ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਟਾਂਗਰਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸੁੱਖਾ ਡੇਅਰੀ ਫਾਰਮ ਜਿੱਥੇ ਆਪਾਂ ਅੱਜ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਗਾਵਾਂ ਦੇ ਵਿੱਚ ਕੋਈ ਤਕਰੀਬਨ ਛੇ ਨਗ ਦੋਸਤੋ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਛੇ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਰਾ ਸਾਹਿਬ।
ਹੋਰ ਬਾਈ ਜੀ ਠੀਕ ਠਾਕ?
ਬਹੁਤ ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ ਵੀ।
ਐਡਰੈਸ ਆਪਣਾ ਪਿੰਡ ਟਾਂਗਰਾ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਹੀ ਦੱਸ ਦਈਏ
ਫੋਨ ਨੰਬਰ ਬੈਨਰ ਤੇ ਲਿਖਿਆ ਸਾਹਮਣੇ ਦਾ, ਦੋਨੋਂ ਨੰਬਰ ਆ।
ਆਪਣਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੋਸਤੋ ਮੈਂ ਸਕਰੀਨ ਤੇ ਚਲਾ ਦੂੰਗਾ, ਬਾਈ ਨੂੰ ਜ਼ਬਾਨੀ ਯਾਦ ਨਹੀਂਗਾ। ਨਾਮ ਆਪਣਾ ਦੱਸ ਦਿਓ।
ਨਾਮ ਮੇਰਾ ਸੁੱਖਾ ਸਿੰਘ ਹੈ।
ਸੁੱਖਾ ਸਿੰਘ, ਸੁੱਖਾ ਡੇਅਰੀ ਫਾਰਮ ਤੁਹਾਡੇ ਨਾਂ ਤੇ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਛੇ ਨਗ ਟੋਟਲ ਆਪਣੇ ਕੁਝ ਗਾਵਾਂ ਦੇ ਵਿੱਚ।
ਹਾਂਜੀ, ਛੇ ਗਾਵਾਂ ਹੈ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਬਾਈ ਜੀ ਇਸ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਜੀ, ਪਰਸੋਂ ਸੂਈ ਆ ਤੇ ਹੁਣ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਬੋਲਾ ਆ ਇਸ ਵਕਤ।
ਹਾਂਜੀ ਹਾਂਜੀ, ਜਿਹੜਾ ਠੀਕ ਹੈ ਜੀ।
ਹਾਂਜੀ।
ਤੇ ਬੱਚਾ ਕੀ ਦਿੱਤਾ ਨੇ?
ਬੱਚਾ ਵੱਛੀ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਚੈੱਕ ਕਰ ਲਓ, ਸੋਲਾਂ ਸਤਾਰਾਂ ਲੀਟਰ ਬੋਲੇ ਤੋਂ ਇਹਨੇ ਸਟਾਰਟਿੰਗ ਕੀਤੀ ਹੈ।
ਅੱਛਾ,
ਸੂਆ ਦੂਜਾ ਸੂਈ ਹੈ ਤੇ ਸੂਈ ਨੂੰ ਦੋਸਤੋ ਅੱਜ ਤੀਜਾ ਦਿਨ ਹੋ ਗਿਆ ਜੀ। ਗਾਂ ਦਾ ਕੱਦ ਕਾਠ, ਆਰਡਰ ਕੁਆਲਿਟੀ, ਗਾਂ ਦੀ ਥਣਾ ਪਾਉਣ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਹਾਨੂੰ ਚੈੱਕ ਕਰਾ ਦੂੰਗਾ।
ਤੋਰ ਐ ਨੂੰ ਤੋਰ,
ਲਓ ਜੀ ਕਰੋ ਚੈੱਕ।
ਹੌਲੀ,
ਲਓ ਜੀ, ਹਾਂ ਲਓ ਜੀ ਕਰੋ ਚੈੱਕ।
ਬਹੁਤ ਹੀ ਇਹਦੀ ਠੰਡੀ ਸੀ, ਭਾਵੇਂ ਨਿੱਕਾ ਜਿਹਾ ਬੱਚਾ ਪੈ ਕੇ ਪੀ ਜਾਵੇ।
ਠੀਕ ਹੈ ਜੀ।
ਇੱਥੇ ਕੀ ਆ, ਇੱਥੇ।
ਇਹ ਵੀਰ ਸਾਹੀਵਾਲ ਨਾਲ ਕ੍ਰਾਸ,
ਹਾਂ ਕਰੋ, ਜਰਸੀ
ਇਹ ਸਾਹੀਵਾਲ ਦਾ ਕ੍ਰੋਸ ਜੇ,
ਸਾਹੀਵਾਲ ਨਾਲ ਕ੍ਰਾਸ।
ਕ੍ਰੋਸ ਰੱਖਦੇ ਹਾਂ।
ਜਰਸੀ ਕ੍ਰੋਸ। ਬਾਕੀ ਸੀਲ ਸੂਲ ਬਹੁਤ ਜ਼ਿਆਦੀ ਆ ਤੇ ਫੈਟ ਫੂਡ ਬਹੁਤ ਚੰਗੀ ਆ ਦੁੱਧ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਬੋਲਿਓ ਸਿਰੇ ਸਾਫ ਆ।
ਦੁੱਧ ਅੱਜ ਤੀਸਰਾ ਦਿਨ ਆ, ਬਾਈ ਤੇਈ ਲੀਟਰ ਦੁੱਧ ਕਰੂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਬੱਚਾ ਦੋਸਤੋ ਵੱਛੀ ਦਾ ਸੇਮ ਕਲਰ ਗਾਂ ਦੇ ਨਾਲ ਚੈੱਕ ਕਰ ਲਓ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਆ ਤੇ ਓਨਾ ਚਿਰ ਆਪਾਂ ਇਹਦਾ ਰੇਟ ਮੈਂਸ਼ਨ ਕਰ ਲਈਏ ਜੀ। ਕੀ ਮੁੱਲ ਕਰਦੇ ਹੋ ਇਹਦਾ ਜੀ?
ਇਹਦਾ ਵੀਰੇ ਮੁੱਲ ਤੇ ਕਰਦੇ ਆ ਪਚਾਸੀ ਹਜ਼ਾਰ ਰੁਪਏ, ਜਿਹੜਾ ਮਤਲਬ ਵੀ ਦੇਣ ਲੈਣ ਕਰਨਾ ਆ ਉਹ ਅੱਸੀ ਹਜ਼ਾਰ ਕਰ ਦਾਂਗੇ।
ਹਾਂਜੀ, ਹੂੰ, ਠੀਕ ਹੈ, ਠੀਕ ਹੈ ਜੀ, ਅੱਸੀ ਹਜ਼ਾਰ ਤੋਂ ਮਾਨਤਾਨ ਹੋ।
ਅਸੀਂ ਕਰਦਾ ਕੋਈ ਮਾਨਤਾਨ, ਕੋਈ ਆਵੇ ਮੇਰਾ ਵੀਰ ਭਰਾ ਫੋਨ ਲਾਵੇ।
ਅੱਸੀ ਹਜ਼ਾਰ ਤੋਂ ਮਾਨਤਾਨ।
ਠੀਕ ਹੈ ਜੀ,
ਬਾਕੀ ਫੈਟ ਬਹੁਤ ਚੰਗੀ ਆ, ਚੋਣ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਹਾਂਜੀ,
ਚੁਆਈ ਤੇ ਆਪਾਂ ਧਾਰਾਂ ਨੂੰ ਚਲੋ ਮਾਰ ਕੇ ਵਿਖਾਈ ਦਿੰਦੇ ਆ।
ਹਾਂਜੀ
ਬਹੁਤ ਹੀ ਜ਼ਿਆਦਾ ਚੰਗੀ। ਜੋ ਤੁਸੀਂ ਦੂਜੀ ਵਿਖਾਓ ਪਸੰਦ ਹੁੰਦੀ ਹੈ।
ਲਓ ਜੀ, ਇੱਧਰ ਆਈਏ।
ਹਾਂਜੀ,
ਇਸ ਗਾਂ ਦੀ ਦੱਸੀ ਡਿਟੇਲ ਬਾਈ ਜੀ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀ ਦੂਜਾ ਸੂਆ ਜੀ।
ਅੱਛਾ ਜੀ, ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਇਹਨੂੰ ਇਹ ਤਿੰਨਾਂ ਦਿਨਾਂ ਦੀ ਸੂਈ ਅੱਜ।
ਅੱਛਾ, ਇਕੱਠੀਆਂ ਬਰਾਬਰ ਜੇ ਸੂਈ ਆ।
ਇਕੱਠੀਆਂ ਚਾਰ ਗਾਵਾਂ ਇੱਕੇ ਦਿਨ ਸੂਈਆਂ।
ਠੀਕ ਹੈ ਜੀ। ਇਹਨੇ ਬੱਚਾ ਕੀ ਦਿੱਤਾ ਜੀ?
ਹਾਂਜੀ ਹਾਂਜੀ।
ਇਹਦਾ ਬੱਚਾ ਬੱਚਾ ਜੀ?
ਇਹਦਾ ਬੱਚਾ। ਹਾਂਜੀ,
ਇਹਦਾ ਬੱਚਾ ਜੀ।
ਠੀਕ ਹੈ ਜੀ। ਲਓ ਦੋਸਤੋ, ਸੂਆ ਇਹ ਵੀ ਦੂਜਾ ਸੂਈ ਤੇ ਇਹਨੂੰ ਸੂਈ ਨੂੰ ਤਿੰਨ ਦਿਨ ਦਾ ਟਾਈਮ ਹੋ ਗਿਆ।
ਅੱਜ ਤੀਸਰਾ ਦਿਨ।
ਬਾਈ ਦੇ ਕਹਿਣ ਮੁਤਾਬਕ ਤਿੰਨ ਗਾਵਾਂ ਚਾਰ ਇੱਕੇ ਦਿਨ ਹੀ ਸੂਈਆਂ।
ਤੋਰ ਦੇ, ਬਾਹਰ ਕੱਢ ਦੇ।
ਬਾਹਰ ਕੱਢ
ਲਓ ਜੀ ਦੋਸਤੋ, ਗਾਵਾਂ ਜਿੰਨੀਆਂ ਵੀ ਹੋਣਗੀਆਂ ਸਾਰੀਆਂ ਕ੍ਰਾਸ ਬਰੀਡ ਹੋਣਗੀਆਂ, ਗਰਮੀ ਵਾਲੇ ਤੋਹਫੇ ਸਾਰੇ।
ਗਰਮੀਆਂ ਤੋਂ ਵੀ ਬਈ ਚੱਲਦੇ ਅੱਜ ਕੱਲ੍ਹ ਟਾਈਮ ਜੀ।
ਹਾਂਜੀ ਹਾਂਜੀ ਹਾਂਜੀ। ਲੈ
ਨਹੀਂ ਨਹੀਂ, ਇੱਥੇ
ਐਚ ਐਫ ਥੋੜੀ ਹੁਣ ਲੋਕ ਥੋੜੀ ਹੋ ਗਈ
ਲਾਇਆ ਵੀਰ ਮੋੜ।
ਗੱਲ ਸੁਣੀ
ਹੈ।
ਬਾਕੀ ਦੋਸਤੋ ਸੀਲਸ ਲੱਗ ਗਿਆ, ਤੁਹਾਨੂੰ ਹੱਥ ਲਾ ਕੇ ਵਿਖਾ ਦਿੰਦੇ ਕਿਹੜਾ ਥਾਂ ਥਾਂ।
ਫੇਰ
ਲਓ ਜੀ।
ਚੱਲ ਜਾ ਵਿਖਾ ਲਓ ਸਰ, ਖੈਰ ਸਾਹਿਬ ਉਹ ਧਾਰਾਂ ਚੱਲ ਬਾਹਰ।
ਹਾਂਜੀ ਹਾਂਜੀ।
ਉਹਦੀਆਂ ਤਰ ਬਸ ਇੰਨਾ ਕੀ ਕਰਨ ਡਿਆ ਹੈ?
ਲਓ ਜੀ ਦੋਸਤੋ,
ਬਾਲਟੀ ਚ ਚਾਰ ਚਾਰ ਤਾਂ
ਆ ਲਓ ਜੀ,
ਆ ਦੇਖੋ, ਇਹ ਥਣ ਕਿੰਨਾ ਵਧੀਆ,
ਥਣ ਬਹੁਤ ਜ਼ਿਆਦਾ ਖੈਰਾ ਸਾਹਿਬ ਬਣਾਉਂਦੀ ਵਧੀਆ।
ਲਓ ਜੀ ਦੋਸਤੋ, ਕਰ ਲਓ ਚੈੱਕ। ਠੀਕ ਹੈ ਜੀ, ਮਗਲਾ ਥਾਣਾ ਵੀ ਮਾਰ ਲਓ।
ਠੰਡੀ ਬਹੁਤ ਆ ਖਹਿਰਾ ਸਾਹਿਬ, ਕਿਤੇ ਪੈਰ ਚੱਕ ਕੇ ਦੂਜੀ ਥਾਂ ਨਾ
ਲਓ ਜੀ, ਕਰ ਲਓ।
ਖੈਰਾ ਸਾਹਿਬ ਅੱਠ ਕਿਲੋ ਡੰਗ ਦਾ ਬੋਲਾ ਆ,
ਕਰੋ।
ਠੀਕ ਹੈ ਜੀ, ਠੀਕ ਹੈ ਵੀਰ, ਛੱਡ ਦੇ।
ਸਾਫ ਹੈ ਸਾਰੀ ਬੋਲਿਓ, ਕੋਈ ਉਹੋ ਜਿਹੀ ਗੱਲ ਨਹੀਂ ਹੈ। ਹਾਂਜੀ, ਬਾਕੀ ਚੋਣ ਚਵਾ ਬਹੁਤ ਇਹਨੂੰ ਲਾ ਲਾ
ਠੀਕ ਹੈ ਜੀ। ਤੇ ਇਸ ਗਾਂ ਦਾ ਮੁੱਲ ਬਾਈ ਜੀ ਕੀ ਕਰਨਾ?
ਇਹਦਾ ਵੀਰੇ ਮੁੱਲ ਤੇ ਆਪਣਾ ਅੱਸੀ ਕਰਾ ਲਓ, ਪਝੱਤਰ ਕਰਾ ਲਓ, ਸੱਤਰ ਦੀ ਗਾਂ ਦੇ ਦਿਆਂਗੇ।
ਹੂੰ ਹੂੰ ਸੱਤਰ ਹਜ਼ਾਰ ਦੀ।
ਹਾਂ ਜੀ।
ਸੱਤਰ ਚੋਂ ਮਾਨਤਾਨ ਕਿੰਨਾ ਕੁਛ
ਮਾਨਤਾਨ ਬਸ ਹੁਣ ਠੀਕ ਆ, ਮਾਨਤਾਨ ਪੂਰਾ ਬਿਲਕੁਲ
ਥੋੜੀ ਹੋਊ ਬਸ ਕੋਈ ਭਾਈ ਮਾਨਤਾਨ ਬਰਾਬਰ ਦਾ ਹੀ
ਛੋੜ ਛਪਾਈ ਹੈ।
ਕਰ ਦਿੱਤਾ।
ਕੰਮ ਆ।
ਠੀਕ ਠੀਕ ਹੈ।
ਹਾਂਜੀ, ਬਿਲਕੁਲ ਮਾਨਤਾਨ ਕਰ ਦਿੱਤਾ।
ਕੋਈ ਮਤਲਬ ਦੋ ਜੋੜਾ ਲਊ ਨਾ ਇਕੱਠਾ
ਮੁੱਲ ਮੈਂ ਕਿਹਾ ਪਝੱਤਰ।
ਹਾਂਜੀ ਹਾਂਜੀ,
ਤੇ ਆਪਾਂ ਇਹ ਮਾਨਤਾਨ ਕਰ ਦਾਂਗੇ, ਦੋ ਸੌ ਕਿਲੋਮੀਟਰ ਤੇ ਕੋਈ ਜੋੜਾ ਲਵੇ ਇਕੱਠਾ, ਉਹਨੂੰ ਪਹੁੰਚ ਕਰ ਦਾਂਗੇ ਬਸ।
ਹਾਂ
ਕੋਈ ਛੋੜ ਸਮਝ ਲੈ ਭਾਵੇਂ ਕੋਈ ਮਾਨ ਸਮਝੇ,
ਬਸ।
ਠੀਕ ਹੈ ਜੀ।
ਕੋਈ ਜ਼ਿਆਦਾ ਕੰਮ ਨਹੀਂ, ਇਹ ਪੁਰਾਣੀ ਮਾਲਾ
ਲਓ ਦੋਸਤੋ, ਜੇ ਕੋਈ ਵੀਰ ਕਹਿੰਦਾ ਵੀ ਇਹਨਾਂ ਦੋਵਾਂ ਗਾਵਾਂ ਦਾ ਜੋੜਾ ਖਰੀਦੂਗਾ ਤੇ ਦੋ ਸੌ ਕਿਲੋਮੀਟਰ ਤੱਕ ਉਹਨਾਂ ਦੀ ਪਹੁੰਚ ਹੋਊਗੀ। ਵੈਸੇ ਰੇਟ ਹਾਂਜੀ ਹਾਂਜੀ, ਇਹਦਾ ਅੱਸੀ ਮੰਗਿਆ ਨਾ,
ਕੋਈ ਵੀ ਜੋੜਾ ਦੇ ਖੈਰਾ ਸਾਹਿਬ।
ਹਾਂਜੀ, ਇਹਦਾ ਅੱਸੀ, ਇਹਦਾ ਸੱਤਰ, ਮੁੱਲ ਅੱਸੀ ਆ, ਦੇ ਸੱਤਰ ਦੀ ਜਾਣੀ।
ਇਹਦਾ ਅੱਸੀ ਤੇ ਇਹਦਾ ਸੱਤਰ ਹਜ਼ਾਰ ਰੁਪਏ, ਠੀਕ ਹੈ। ਡੇਢ ਲੱਖ ਰੁਪਈਆ ਦੋਸਤੋ ਦੋਵਾਂ ਗਾਵਾਂ ਦਾ ਜਿਹੜਾ ਬਣਦਾ ਵਾ ਤੇ ਦੋ ਸੌ ਕਿਲੋਮੀਟਰ
ਹਾਂਜੀ।
ਦੁੱਧ ਵੀਹ ਵੀਹ ਕਿਲੋ ਤੋਂ ਪਲੱਸ ਚੱਲਣ ਵਾਲੀਆਂ ਕ੍ਰੋਸ ਆ ਤੇ ਫੈਨ
ਫ੍ਰੀ ਹੈ ਜੀ।
ਹੁਣ
ਮਈਆਂ ਇੱਕ ਹਿਸਾਬ ਦੀਆਂ
ਠੀਕ
ਇਹਦੇ ਥੱਲੇ ਪੰਦਰਾਂ ਕਿਲੋ ਬੋਲਾ ਆ, ਇਹਦੇ ਥੱਲੇ ਸੋਲਾਂ ਕਿਲੋ ਇਸ ਵਕਤ ਜਿਹੜਾ ਬੋਲਾ ਆ।
ਠੀਕ ਹੈ ਜੀ, ਬਰਾਬਰ ਬਰਾਬਰ ਜਾਣੀ ਕਿ ਚੱਲਣ ਲੱਗੇ।
ਸੂਈਆਂ ਵੀ
ਹਾਂ ਠੀਕ
ਹਾਂਜੀ,
ਇਕੱਠੀਆਂ ਹੀ ਆ।
ਠੀਕ ਠੀਕ ਹੈ ਜੀ,
ਇਕੱਠੀਆਂ ਬਰਾਬਰ ਚਾਰ ਗਾਵਾਂ ਸੂਈਆਂ ਸੀ ਇੱਕੇ ਦਿਨ, ਜੇਰਾਂ ਓਕੇ ਆ।
ਠੀਕ ਹੈ ਜੀ।
ਹਾਂਜੀ
ਜਿੰਨੇ ਚਿਰ ਵੀਰ ਇਹ ਗਾਂ ਨੂੰ ਪਸਮਾਉਂਦਾ, ਉਹ ਆਪਾਂ ਤਿੰਨ ਨੰਬਰ ਦੀ ਡਿਟੇਲ ਦੱਸ ਦਈਏ ਵੀਰਾਂ ਨੂੰ।
ਹਾਂਜੀ।
ਤੇ ਪਸਮਾ ਜੀ, ਲਓ ਜੀ, ਕਰ ਲਓ ਚੈੱਕ ਵੀਰ।
ਆ ਵੀ ਦੇਖੋ ਜੀ।
ਇਹ ਖੈਰਾ ਸਾਹਿਬ ਐਂ ਹੀ ਪਸਮਣ ਵਾਲੀਆਂ, ਬਹੁਤ ਜ਼ਿਆਦਾ ਠੰਡੀਆਂ ਸੀਲ ਗਾਈਆਂ। ਦੇਖੋ ਥਣ ਵਿਖਾਓ ਕਿਹੋ ਜਿਹੇ ਆ, ਬਹੁਤ ਹੀ ਜ਼ਿਆਦਾ ਥਣ ਥੁਣ ਚੰਗਾ।
ਹਾਂ ਲਓ ਜੀ,
ਕੋਈ ਵੀ ਆਨਲਾਈਨ ਹੀ ਮੰਗਾਊਗਾ ਨਾ ਤੇ ਖੈਰਾ ਸਾਹਿਬ ਆਪਣੀ ਗਰੰਟੀ ਹੋਊ ਘਰ ਤੱਕ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਚੋਣ ਚਵਾਈ ਦੀ ਆਪਣੀ ਗਰੰਟੀ ਹੋਊ।
ਲਓ ਜੀ ਦੋਸਤੋ, ਮੈਂ ਤੁਹਾਨੂੰ ਧਾਰਾਂ ਧੁਰਾਂ ਚੈੱਕ ਕਰਵਾ ਦਿੰਦਾ। ਲਓ ਜੀ, ਠੀਕ ਹੈ ਵੀਰ, ਅਗਲੇ ਖਾਣਾ ਵੀ ਮਾਰ ਦਿਓ।
ਖੈਰ ਸਾਹਿਬ, ਜਿਹੜੀ ਗੱਲ ਹੋਊਗੀ ਪਹਿਲਾਂ ਦੱਸ ਦਾਂਗੇ, ਕੋਈ ਝੂਠ ਨਹੀਂ।
ਠੀਕ ਹੈ ਵੀ, ਠੀਕ ਹੈ ਜੀ, ਬਸ ਕਰੋ।
ਇਹ ਮਤਲਬ ਬਹੁਤ ਜ਼ਿਆਦਾ ਚੋਣ ਚਾਣ ਦੀਆਂ ਬਹੁਤ ਖਰੀਆਂ।
ਠੀਕ ਹੈ ਜੀ।
ਆ ਜਾਓ ਇੱਧਰ।
ਲਓ ਦੋਸਤੋ, ਪਹਿਲਾ ਨੰਬਰ ਅੱਸੀ ਹਜ਼ਾਰ, ਦੂਜਾ ਨੰਬਰ ਸੱਤਰ ਹਜ਼ਾਰ, ਤੇ ਜੇ ਕੋਈ ਵੀਰ ਜੋੜਾ ਖਰੀਦੂਗਾ ਤਾਂ ਦੋ ਸੌ ਕਿਲੋਮੀਟਰ ਤੱਕ ਵੀਰ ਅਰਸ਼ ਕਹਿੰਦਾ ਵੀ ਪਹੁੰਚ ਕਰਾਂਗੇ ਜੀ।
ਹਾਂਜੀ ਹਾਂਜੀ।
ਇਹਦੋਂ ਅੱਗੇ ਆਈਏ ਤਿੰਨ ਨੰਬਰ ਬਾਰੇ ਬਾਈ ਜੀ ਦੱਸੀਏ ਫਿਰ।
ਇਹ ਵੀ ਵੀਰ ਜੀ ਬਹੁਤ ਆਮ ਆ, ਇਹ ਵੀ ਬਹੁਤ ਚੰਗੀ ਆ। ਇਹਨੂੰ ਅੱਜ ਚੌਥਾ ਦਿਨ ਹੈ ਸੂਈ ਨੂੰ, ਤੀਜਾ ਦਿਨ ਹੀ ਹੈ।
ਨਹੀਂ, ਇਕੱਠੀਆਂ ਸੂਈਆਂ ਤਿੰਨ ਦਿਨ ਦੇ।
ਹਾਂਜੀ,
ਤਿੰਨ ਦਿਨ ਹੋ ਗਏ ਜੀ।
ਹਾਂਜੀ, ਤੀਜਾ ਤੀਸਰਾ ਹੀ ਦਿਨ।
ਉਹ ਰਾਤ ਸੂਈ, ਉਹ ਸਵੇਰੇ ਸੂਈਆਂ ਪਰਸੋਂ।
ਠੀਕ ਹੈ ਜੀ, ਜਾਣੀ ਕਿ ਰਾਤ ਦਿਨ ਦਾ ਥੋੜ੍ਹਾ ਜਿਹਾ ਫਰਕ ਆ।
ਆਦਾ ਬੱਚਾ ਤੋਰੀਆਂ ਗਾਂ ਪਹਿਲਾਂ।
ਠੀਕ ਹੈ ਜੀ,
ਬੋਲੇ ਬੰਦੇ ਆ ਕਿ ਮਤਲਬ ਪੱਕੇ ਦੁੱਧ ਨਹੀਂ ਹੋਏ।
ਠੀਕ ਹੈ ਜੀ। ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਇਹ ਮੱਛੀ ਬਹੁਤ ਪਿਆਰੀ ਲੱਗੀ ਐਚ
ਵੱਛੀ ਆ ਜੀ, ਆ ਦੇਖੋ, ਆ ਵੱਛੀ ਆ ਜੀ।
ਠੀਕ ਹੈ। ਲਓ ਜੀ ਦੋਸਤੋ, ਆਹ ਕਰ ਲਓ ਚੈੱਕ ਵੱਛੀ ਦੀ।
ਗਾਂ ਦਾ ਦੇਖੋ,
ਆ ਵੇਖੋ ਨਾੜੂ ਵੀ ਨਾਲ ਹਲਦੇ, ਕੋਈ ਉਹੋ ਜਿਹੀ ਗੱਲ ਥੋੜਾ, ਜਿਹੜੀ ਗੱਲ ਹੋਊਗੀ ਉਹ ਪਹਿਲਾਂ ਕਵਾਂਗੇ।
ਹਾਂਜੀ ਹਾਂਜੀ, ਮੈਂ ਦਿਖਾਤੀ।
ਗਾਂ ਦਾ ਦੇਖੋ ਫਿਰ,
ਲਓ ਜੀ ਦੋਸਤੋ, ਗਾਂ ਤੁਹਾਨੂੰ ਤੋੜ ਕੇ ਵਿਖਾ ਦਿੰਦਾ, ਇੱਕ ਚੈੱਕ ਕਰ ਲਓ। ਥਣਾਂ ਦੀ ਕੁਆਲਿਟੀ ਦੋਸਤੋ ਜਿਹੜੀ ਗਾਵਾਂ ਦੀ ਸਾਰਿਆਂ ਦੀ ਬਹੁਤ ਵਧੀਆ ਜੀ।
ਹਣ ਭਾਜੀ ਵਿਆਹ ਹੀ ਮੋਟਾ ਆ, ਜਿਹੜਾ ਗਰਮੀਆਂ 'ਚ ਜਿਵੇਂ ਜਿਵੇਂ ਚੱਲਣੀਆਂ
ਠੀਕ ਹੈ, ਇੱਕ ਮਿੰਟ ਇੱਕ ਮਿੰਟ ਵੀ ਡੱਕ।
ਆ ਵੇਖੋ
ਲਓ ਜੀ ਦੋਸਤੋ, ਕਰੋ ਮੱਝਾਂ
ਠੰਡੀ ਬੜੀ ਆ,
ਬਹੁਤ ਹੀ ਕੋਈ ਗੱਲ ਥੋੜਾ
ਵਰਗੇ ਥਣ ਜੀ ਦੋਸਤੋ, ਵੇਖੋ ਜੀ, ਕਰੋ ਚੈੱਕ। ਲਓ ਜੀ,
ਬੋਲਾ ਹੀ ਆ।
ਚੁਵਾਈ ਵੀ ਇਹੋ ਜਿਹੀ ਲੱਗੀ ਇਹਦੇ ਕੋਈ ਹਿਸਾਬ ਨਹੀਂ।
ਲਓ ਜੀ।
ਰੂਹ ਹੁੰਦਾ ਭਾਜੀ ਖੈਰਾ ਸਾਹਿਬ, ਭਾਵੇਂ ਬੱਚਾ ਸਾਈਡ ਤੇ ਕਰ ਦਿਓ, ਭਾਵੇਂ ਗਾਂ ਇੱਧਰ ਬੰਨ ਦਿਓ, ਕੋਈ ਗੱਲ ਨਹੀਂ ਇਹਨਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਦੋਸਤੋ, ਸਭ ਤੋਂ ਵੱਡੀ ਗੱਲ ਇਹ ਹੋਈ ਜੀ ਕਿ ਗਾਵਾਂ ਦੇ ਨਾਲ ਜਿਹੜੇ ਬੱਚੇ ਵੱਛੀਆਂ ਆਉਂਦੀਆਂ ਵਾ ਦੋਸਤੋ, ਦੋ ਦੋ ਗਾਵਾਂ ਬਣ ਜਾਂਦੀਆਂ ਹਨ।
ਕਰਾਓ ਗਾਂ ਨਾਲੇ ਲਓ ਇਹਨੂੰ ਬੱਚਾ।
ਹਾਂ, ਅੱਛਾ, ਇਹ ਸੂਆ ਦੂਜਾ ਸੀ ਜੀ।
ਦੂਜਾ ਦੂਜਾ ਹੀ,
ਦੂਜਾ ਸੋ
ਠੀਕ ਹੈ ਜੀ।
ਦੂਸਰਾ ਹੀ ਸੂਆ ਆ,
ਬਿਲਕੁਲ ਖਾਲੀ ਆ ਸਵੇਰੇ ਬੋਲੇ ਤੋਂ ਗਾਈਆਂ,
ਬੋਲੇ ਖਾਲੀ ਕੀਤੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਕੋਈ ਇਹਨਾਂ ਨੂੰ ਟਾਈਮ ਟੂਮ ਵਾਲੀ ਗੱਲ ਨਹੀਂ ਹੈਗੀ। ਨਹੀਂ ਤੇ ਤੁਹਾਨੂੰ ਪਤਾ ਹੀ ਆ ਬੈ ਬੈ ਕਰਦੀਆਂ ਹੋਣੀਆਂ।
ਆ ਵੀ ਬੱਚਾ,
ਹਾਂਜੀ ਹਾਂਜੀ। ਤੇ ਬਾਈ ਜੀ ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਵੀ ਪਝੱਤਰ ਕਰਦੇ ਆ, ਪਰ ਸੱਤਰ ਦੀ ਦੇ ਦਾਂਗੇ।
ਹੂੰ, ਅੱਛਾ, ਯਾਨੀ ਕਿ ਇਹ ਵੀ ਸੱਤਰ ਹਜ਼ਾਰ।
ਹਾਂਜੀ, ਇਹ ਵੀ ਸੱਤਰ ਦੀ ਦੇ ਦਾਂਗੇ
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ,
ਹੋ ਜੂ ਕੋਈ ਮਾਨਤਾਨ ਭਾਜੀ, ਫੋਨ ਲਾਵੇ ਹੁਣ ਯਾਰਾਂ ਨਹੀਂ, ਕੋਈ ਥੋੜੀ ਛੋਟ ਛੱਪਾ ਹੋ ਜਾਊਗਾ।
ਠੀਕ ਹੈ, ਠੀਕ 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 ਹੈ।
ਬਸ।
ਮੁੱਲ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ ਜੀ। ਧਾਰਾਂ ਮਾਰ ਕੇ ਦੋਸਤੋ ਤੁਹਾਨੂੰ ਗਾਂ ਕੇ ਵੀ ਦਿਖਾ ਦਿੰਦੇ ਹਨ।
ਦੁੱਧ ਇਹਨਾਂ ਦੀ ਵੀਹ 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 ਪਲੱਸ ਕਰਤੀਆਂ ਰਹੀਆਂ ਬੇਟਾ, ਭਲੂਣਾ ਪਹਿਲਾਂ ਕਰਦੀਆਂ, ਦੁੱਧ ਹੁਣ ਵੱਧ ਵੱਧ ਕਰਨਗੀਆਂ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਹਾਂ, ਬਾਕੀ ਇਹ ਚੋਈਆਂ ਛਪਾਈਆਂ ਕੋਈ ਟਾਈਮ ਨਹੀਂ ਇਹਨਾਂ ਨੂੰ ਹੈਗਾ।
ਠੀਕ ਹੈ ਠੀਕ ਠੀਕ
ਹਾਂ, ਬੌਲੇ ਤੇ ਆ ਤਿੰਨ ਚਾਰ ਗਾਵਾਂ ਬੌਲੇ ਤੇ ਨੇ।
ਠੀਕ ਠੀਕ ਹੈ ਜੀ।
ਹਾਂਜੀ,
ਚਲ
ਆ ਜਾਓ, ਇਹ ਬੰਨੇ ਆ ਜਾਓ ਤੁਸੀਂ।
ਪੱਕੀ
ਹੂੰ, ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ।
ਹਾਂ
ਆਹ ਥਣ ਦੋਸਤੋ ਬਹੁਤ ਘੱਟ ਮਿਲਦਾ ਜੀ ਗਾਵਾਂ ਦੇ ਵਿੱਚ।
ਭਾਵੇਂ ਦੋਵੇਂ ਬੰਨੇ ਪੈ ਕੇ ਚੋਲੋ, ਇੰਨੀਆਂ ਠੰਡੀਆਂ ਗਾਈਆਂ ਨਾ ਇਹ,
ਠੀਕ ਹੈ ਜੀ। ਲਓ ਜੀ ਦੋਸਤੋ, ਧਾਰਾਂ ਤੁਹਾਨੂੰ ਮਾਰ ਕੇ ਵਿਖਾ ਦਿੰਦੇ ਹਾਂ। ਆ ਲਓ ਜੀ, ਚੱਲ ਵੀ ਅਗਲੇ ਥਣ ਦੀ ਮਾਰ ਦਿੰਦੇ।
ਇਹੋ ਚਵਾਈ ਨਹੀਂ ਭਾਈ ਲੱਭਦੀ
ਹਾਂਜੀ ਹਾਂਜੀ, ਇਹ ਤੋਂ ਗੱਲ ਹੈ।
ਖੈਰਾ ਸਾਹਿਬ, ਗਲਤ ਨਾ ਹੋਊਗੀ, ਜਿਹੜੀ ਗੱਲ ਹੋਊਗੀ ਸੱਚਾਈ ਹੋਊਗੀ, ਉਹ ਤਾਂ ਦੋ ਹਜ਼ਾਰ ਮੰਗ ਕੇ ਲੈ ਲਾਂਗੇ।
ਗਾਈਆਂ ਠੰਡੀਆਂ।
ਠੀਕ ਹੈ ਜੀ, ਬਸ ਕਰ ਦੇ।
ਠੀਕ ਆ। ਹਾਂ, ਡੰਗਰ ਨਾ ਗਲਤ ਨਿਕਲੂਗਾ ਇੱਥੇ ਟਾਂਗ।
ਠੀਕ ਹੈ ਜੀ,
ਭਾਵੇਂ ਕੋ ਆਨਲਾਈਨ ਮੰਗਾ ਲੇ
ਹਾਂਜੀ,
ਠੀਕ ਹੈ,
ਤੇ ਭਾਵੇਂ ਇਹਦਾ ਮਰਜ਼ੀ, ਕੋਈ ਲਾਮੇ ਵਾਲਾ ਕੰਮ ਨਾ ਹੋਊਗਾ।
ਠੀਕ ਹੈ। ਅੱਛਾ ਬਾਈ, ਦੱਸੀਏ ਇਸ ਗਾਂ ਦੇ ਬਾਰੇ।
ਆ ਵੇਖੋ ਹੁਣ ਪਸਮੀ ਕਾ ਖਾਣਾ ਦਾ
ਇਹਦਾ ਆ ਤੋੜ ਦੇ।
ਇਹਦਾ ਮੁੱਲ ਦੱਸਦਾ
ਹਾਂ,
ਹਾਂ, ਦਸ ਤਾਂ ਸੱਤਰ ਹਜ਼ਾਰ ਰੁਪਏ।
ਇਹ ਖੋਲ ਦੇ ਫਿਰ ਕੱਢ।
ਕੋਈ ਨਹੀਂ ਕੋਈ ਨਹੀਂ, ਵਿਖਾ ਦਾਂਗੇ ਦੁਬਾਰਾ ਇੱਕ ਵਾਰ।
ਹਾਂਜੀ,
ਅੱਛਾ, ਇਹਦੇ ਬਾਰੇ ਚਾਰ ਨੰਬਰ ਦੀ ਦੱਸੀ ਡਿਟੇਲ।
ਇਹ ਪਹਿਲਾਂ ਵੱਛੀ ਹੈ ਜੀ।
ਇਹ ਪਲੂਣ ਵੱਛੀ ਆ, ਚਾਰ ਦੰਦ ਆ।
ਹੂੰ,
ਮੁੱਲ ਤਾਂ ਕਰਨ ਨੂੰ ਪਚਾਸੀ ਨੱਬੇ ਵੀ ਕਰਦੇ ਸਾਂ, ਪਰ ਇਹ ਤਾਂ ਲਾਸਟ ਹੀ ਦੇਣ ਲੈਣ ਵਾਲੀ ਗੱਲ ਪਝੱਤਰ ਦੀ ਦੇ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਰੁਪਏ।
ਹਾਂਜੀ,
ਪਝੱਤਰ ਚੋਂ ਗੁੰਜਾਇਸ਼ ਹੈ ਕੋਈ?
ਕੋਈ ਨਹੀਂ, ਛੋਟ ਕਰ ਦਿਆਂਗੇ।
ਕੋਈ
ਠੀਕ ਹੈ ਜੀ।
ਹਾਂ,
ਵੀਰ ਫੋਨ ਲਾਵੇ, ਮਾਨ ਤਾਨ ਖੁੱਲਾ ਕਰਦਾ।
ਇਹਦੇ ਮਗਰ ਬੱਚਾ?
ਇਹਦਾ ਮਗਰ ਬੱਚਾ ਜੇ।
ਇਹਦੇ ਮਗਰ ਬੱਚਾ।
ਹਾਂਜੀ
ਦੋ ਗਾਵਾਂ ਦੇ ਮਗਰ ਬੱਚੇ, ਦੋਵਾਂ ਦੇ ਮਗਰ ਬੱਚੀ।
ਹਾਂ, ਦੋ ਉਹ।
ਠੀਕ ਹੈ ਜੀ।
ਹਾਂਜੀ, ਇਹ ਦੁੱਧ ਤੇ ਆਈ ਆ, ਇਹ ਤੇ ਥੱਲੇ ਦੁੱਧ ਅਠਾਰਾਂ ਉੱਨੀ ਕਿਲੋ ਆ, ਪਰ ਆਪਾਂ ਸੋਲਾਂ
ਇਹ ਇਹ ਵੀ ਬੋਲੇ ਜੀ ਹੈ ਕਿ ਜਾਂ ਸਾਫ ਬੋਲੇ? ਠੀਕ ਹੈ ਜੀ। ਅੱਛਾ ਜੀ,
ਸਤਾਰਾਂ ਸਤਾਰਾਂ ਕਿਲੋ ਦੀ, ਸੋਲਾਂ ਦੀ ਆਪਣੇ ਘਰ ਤੱਕ ਗਾਰੰਟੀ,
ਸਤਾਰਾਂ ਕਿਲੋ ਦਸ ਸੋਲਾਂ ਦੀ
ਗਰੰਟੀ ਹੈ।
ਸੋਲਾਂ ਕਿਲੋ ਦੀ ਗਾਰੰਟੀ।
ਗਰੰਟੀ ਆ। ਹਾਂਜੀ, ਦੁੱਧ ਵੱਧ ਆ, ਦੁੱਧ ਅਠਾਰਾਂ ਵੀਹ ਕਿਲੋ ਆ।
ਠੀਕ ਹੈ ਜੀ। ਲਓ ਦੋਸਤੋ, ਪਹਿਲਾ ਸੂਆ ਹੈ, ਵੱਛੀ ਸੂਈ ਹੈ।
ਬੈੜੀ ਥੱਲੇ
ਸੋਲਾਂ ਕਿਲੋ ਕੋਈ ਭਾਵੇਂ ਘਰ ਲਾ ਕੇ ਜੋਗੇ ਤੇ
ਦੁੱਧ।
ਠੀਕ ਹੈ ਜੀ, ਠੀਕ ਹੈ, ਠੀਕ।
ਗਾਰੰਟੀ ਹੋਊਗੀ ਜਿਹੜੀ ਗੱਲ ਕਹਿ ਰਾਂ।
ਦੋਸਤੋ, ਗਾਂ ਦਾ ਕੱਦ ਕਾਠ ਚੈੱਕ ਕਰ ਲਓ।
ਅਭੀ ਖਾਣ ਵੱਛੀ ਨੂੰ ਬਹੁਤ ਜ਼ਿਆਦਾ
ਇੱਕ ਮਿੰਟ ਵੀ ਡੱਕੀ ਸੀ।
ਸੀਲ ਤੇ ਇੰਨੀ ਕਹਿਣਾ, ਭਾਵੇਂ ਛੋਟਾ ਜਿਹਾ ਬੱਚਾ ਪੈ ਜੇ ਤੇ ਗੱਲਬਾਤ ਥੋੜਾ ਬਹੁਤ ਜ਼ਿਆਦਾ ਠੰਡੀ।
ਲਓ ਜੀ, ਆ ਕਰੋ ਚੈੱਕ। ਲੈ ਲੈ ਵੀ ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਪ੍ਰਿੰਟ ਦੋਸਤੋ ਗਾਂ ਦਾ ਬਹੁਤ ਵਧੀਆ। ਪਹਿਲਾ ਸੂਆ ਸੂਈ, ਪਲੂਣ ਵੱਛੀ, ਪਲੂਣ ਹੀ ਹੈ ਜੀ ਇਹਦੀ।
ਚਾਰ ਦੰਦ ਮੂੰਹ ਤੋਂ।
ਚਾਰ ਦੰਦ, ਠੀਕ ਹੈ ਜੀ। ਦੋਸਤੋ, ਚਾਰ ਨਗ ਵਿਖਾਤੇ, ਦੋ ਗਾਵਾਂ ਦੇ ਮਗਰ ਬੱਚੇ ਵੱਛੇ ਤੇ ਦੋਵਾਂ ਦੇ ਮਗਰ ਵੱਛੀਆਂ ਜੀ।
ਛੱਡ
ਅਠਾਰਾਂ ਲੀਟਰ ਵੈਸੇ ਵਿਖਾਵਾ ਕਰਦੀ ਆ, ਹੁਣ ਜਿਹੜਾ ਹੈਗਾ ਵਾ।
ਬੱਚਾ, ਛੱਡ
ਬਾਕੀ ਵੀਰ ਕਹਿੰਦਾ ਵੀ ਜੇ ਕਿਸੇ ਨੇ ਆਨਲਾਈਨ ਖਰੀਦਣੀ, ਸੋਲਾਂ ਲੀਟਰ ਦੀ ਗਾਰੰਟੀ ਹੋਊਗੀ। ਲਓ ਜੀ ਬੱਚਾ ਨੂੰ।
ਆ ਜਾ ਦੂਜੀ ਬਤਾ ਦਈਏ।
ਆ ਜਾਓ, ਆ ਜਾਓ ਭਾਈ ਇੱਧਰ।
ਪਾਣੀ ਦਾ।
ਹਾਂਜੀ ਭਾਈ, ਦੱਸੀਏ ਇਸ ਗਾਂ ਦੇ ਬਾਰੇ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਸੂਆ ਤੇ ਮਾਲਕ ਦੂ- ਦੂਸਰਾ ਕਹਿੰਦੇ, ਆਪਾਂ ਤੀਜੇ ਕਰਕੇ ਮੰਨਦੇ ਆ।
ਤੀਜਾ ਕਰਕੇ ਨਾ।
ਹਾਂਜੀ,
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਆਦੇ ਬੱਚਾ ਬੱਚੀ ਆ।
ਵੱਛੀ ਮਗਰ।
ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਅੱਜ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਇੱਕ ਹਫ਼ਤਾ ਗਿਆ।
ਹਾਂਜੀ, ਦੁੱਧ ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਵੱਧ ਆ, ਚੌਦਾਂ ਕਿਲੋ ਦੀ ਗਰੰਟੀ ਆ, ਚੌਦਾਂ ਕਿਲੋ ਐਨ ਮੌਕੇ ਦਾ ਹੈ, ਤਿਆਰ ਆ।
ਕਿੰਨਾ ਹੁਣ ਦੁੱਧ ਤਿਆਰ ਹੈ ਜੀ? ਜਿਹੜਾ ਹੁਣ ਮਤਲਬ ਤਿਆਰ ਹੈ ਜਿਹੜਾ ਚੌਦਾਂ ਪੰਦਰਾਂ ਕਿਲੋ।
ਭਾਜੀ ਬੈੜ ਵੀ ਮੈਂ ਕਹਿੰਦਾ ਪੰਜ ਤੋਂ ਬਾਹਰ ਹੁੰਦੀ ਹੋਊਗੀ ਇੰਨੀ ਸੰਘਣੀ, ਮਤਲਬ ਬਹੁਤ ਜ਼ਿਆਦਾ ਕ੍ਰਾਸ ਹੈ ਨਾ ਐ ਸ਼ਹਿਰ
ਠੀਕ ਹੈ ਜੀ। ਤੋਰੀਏ ਵੀਰ ਖੱਡ।
ਆ
ਐ ਸ਼ਹਿਰ ਚ ਆ ਜਾਂਦੀ ਹੈ।
ਠੀਕ ਹੈ ਜੀ। ਲਓ ਦੋਸਤੋ, ਇਹਦੇ ਮਗਰ ਵੀ ਪਲੱਸ ਪੁਆਇੰਟ, ਬੱਚਾ ਵੱਛੀ ਹੈ। ਦੁੱਧ ਚੌਦਾਂ ਪੰਦਰਾਂ ਕਿਲੋ ਦੋਸਤੋ ਹੁਣ ਜਿਹੜਾ ਮੌਕੇ ਦਾ ਹੋਊਗਾ ਤਿਆਰ, ਬਾਕੀ ਦੁੱਧ ਤੇ ਵਧਿਆ। ਵੈਸੇ ਵੀਰ ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਹੋਊ ਜੇ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਹੈ।
ਆਪਾਂ ਖਿਆਲ ਸਭ ਕਿਲੋ ਦੋ ਕਿਲੋ ਘੱਟ ਦੱਸਣਾ ਅਗਲੇ ਨੂੰ, ਇਹ ਮੰਨ ਲਓ ਚੋਏ ਦੋ ਟਾਈਮ ਤੋਂ ਆ ਜਾ।
ਠੀਕ ਹੈ ਜੀ, ਲਓ ਜੀ।
ਏਦਾਂ ਬੈ ਕੇ ਧਾਰਾਂ ਮਾਰ।
ਠੀਕ ਹੈ ਜੀ।
ਮੈਂ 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 ਧਾਰਾ ਮਾਰ ਕੇ
ਆ ਦੇਖੋ,
ਲਓ ਜੀ ਦੋਸਤੋ, ਕਰ ਲਓ ਚੈੱਕ।
ਨਾੜ ਬਹੁਤ ਮੋਟੀ ਮਾਮਾ ਜੀ।
ਹਾਂਜੀ ਹਾਂਜੀ।
ਆ ਦੇਖੋ, ਏਦਾਂ ਹੀ ਬੈਠ ਜਾਓ। ਆ ਦੇਖੋ,
ਲਓ ਜੀ ਦੋਸਤੋ, ਲਓ ਜੀ, ਆ ਕਰ ਲਓ ਚੈੱਕ।
ਖੈਰਾ ਸਾਹਿਬ ਭਾਵੇਂ ਵੱਛੀ ਪਹਿਲਾਂ ਬਾਲਟੇ ਦੁੱਧ ਪੀਈ ਜਾਊ, ਕੋਈ ਗੱਲ ਨਹੀਂ।
ਆ ਦੇਖੋ,
ਠੀਕ ਹੈ, ਲੈ ਜੀ, ਛੱਡ ਦਿਓ ਜੀ।
ਨਾੜ ਵਿਖਾ ਦੋ, ਨਾੜਾਂ ਕਿਹੋ ਜਿਹੀਆਂ ਮਿਲਕ
ਆ
ਮਿਲਕ ਵਾਨ ਤੇ ਵਿਖਾਤੀ। ਲਓ ਜੀ, ਕਰ ਲਓ ਚੈੱਕ ਦੋਸਤੋ।
ਬਹੁਤ ਨਹੀਂ ਗੱਲ ਚੰਗੀ ਗਾਂ।
ਹਾਂਜੀ ਹਾਂਜੀ। ਦੋਸਤੋ, ਬਹਾਨੇ ਤੇ ਜਿਹੜੀ ਵੈਨਸ ਲੱਗੀ ਨਾ ਬਰੀਕ ਬਰੀਕ ਬਹੁਤ ਜ਼ਿਆਦੀ ਹੈ ਤੇ।
ਵੀਹ ਨੂੰ ਪਲੱਸ ਕਰੂਗੀ ਜੀ।
ਠੀਕ ਹੈ ਜੀ। ਅਜੇ ਦੋਸਤੋ ਸੱਜਰੀ ਸੂਈਆਂ ਗਾਵਾਂ ਸਾਰੀਆਂ, ਕੋਈ ਹਫਤੇ ਹਫਤੇ ਦਾ ਟਾਈਮ, ਕਈਆਂ ਨੂੰ ਦੋ ਦੋ ਤਿੰਨ ਤਿੰਨ ਦਿਨ ਦਾ ਟਾਈਮ।
ਚਾਰ ਗਾਵਾਂ ਤੇ ਸੂਈਆਂ ਪਰਸੋਂ ਦੀਆਂ, ਤੇ ਕੋ ਕੋ ਗਾਂ ਨੂੰ ਹਫਤਾ ਹੋ ਗਿਆ ਤੇ ਇੱਕ ਨੂੰ ਹਫਤਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਅਸਮਾਈ ਵੀਰ।
ਆਪਾਂ
ਲਓ ਜੀ ਦੋਸਤੋ, ਇਹਦੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਾਲਟੀ ਜਾ,
ਪਹਿਲੇ ਤਾਂ ਵੱਛੀ ਜੀ, ਇਹਦੀਆਂ ਮਿਲਕ ਲਾਈਨਸ ਚੈੱਕ ਕਰ ਲਓ।
ਬਾਲਟੀ ਫੜਾ ਦੇ।
ਚੱਲ ਆ ਲੈ।
ਲੈ ਜੀ, ਮਾਰਤਾ ਰੱਖ ਜੀ। ਲਓ ਜੀ, ਠੀਕ ਹੈ ਵੀਰ, ਅਗਲੇ ਥਾਂ ਦੀ ਮਾਰ ਲਓ।
ਇਹ ਵਸ਼ੀ ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਭਾਵੇਂ ਹੱਥ ਨਾਲ ਚੋਲੇ, ਬਹੁਤ ਜ਼ਿਆਦਾ ਸੀਲਸ ਲੱਗ ਗਿਆ।
ਉਹ ਤਾਂ ਦੁੱਧ ਦੇ ਥੱਲੇ ਅਠਾਰਾਂ ਵੀਹ ਲੀਟਰ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਛੱਡ ਦੇ ਵੀਰ।
ਹਾਂਜੀ
ਪਰ ਕਿਲੋ ਆਪਾਂ ਘੱਟ ਹੀ ਦੱਸਣਾ ਜਿਹੜਾ ਵਿਖਾ ਕੇ ਨਾ।
ਹਾਂ
ਠੀਕ ਹੈ ਜੀ। ਅੱਛਾ, ਇਹਦਾ ਮੁੱਲ ਬਾਈ ਜੀ ਆਪਾਂ ਦੱਸਿਆ ਨਹੀਂ, ਮੁੱਲ ਕਿੰਨਾ ਇਹਦਾ ਮੁੱਲ ਕਿੰਨਾ ਕਰਨਾ?
ਹਾਂਜੀ, ਇਹਦਾ ਮੁੱਲ ਮੰਗਣ ਨੂੰ ਭਾਵੇਂ ਪਝੱਤਰ ਕਰਾ ਲਓ, ਪੈਂਹਠ ਕਰਾ ਲਓ, ਸੱਠ ਦੀ,
ਹੂੰ ਹੂੰ ਸੱਠ ਹਜ਼ਾਰ ਦੇ,
ਖੈਰਾ ਸਾਹਿਬ, ਪਚਵੰਜਾ ਹਜ਼ਾਰ ਦੀ ਗਾਂ ਦੇ ਦੇਣੀ ਬਸ ਆਪਾਂ ਬਿਲਕੁਲ ਲੈਣ ਦੇਣ।
ਹਾਂ ਸੱਠ ਦੀ ਦੇ ਦਾਂ।
ਯਾਨੀ ਕਿ ਸਾਰੀਆਂ ਗਾਵਾਂ ਚੋਂ ਘੱਟ ਮੁੱਲ ਇਸੇ ਦੇ ਹੀ ਹੈ।
ਹਾਂ, ਨਹੀਂ ਗਾਂ ਸਾਡੇ ਨਾਲੋਂ ਚੰਗੀ ਆ ਇਹ,
ਠੀਕ ਹੈ ਜੀ।
ਪਰ ਜਿਸ ਤਰ੍ਹਾਂ
ਜਿੱਦਾਂ ਸਾਨੂੰ ਭਾਅ ਨਾਲ ਮਿਲੀ ਆ
ਹਾਂ,
ਸਾਨੂੰ ਭਾਣ ਆਈ ਆ ਉਸੇ ਤਰ੍ਹਾਂ ਭਾਣ ਆਏ ਚਲੀ ਜਾ।
ਤੇ ਭਾਅ ਨਾਲ ਦੇਣੀ। ਪਚਵੰਜਾ ਹਜ਼ਾਰ ਚੋਂ ਮੇਰਾ ਵੀ ਕੋਈ ਸੌ ਦੋ ਸੌ ਵੀ ਨਹੀਂ ਘੱਟ ਹੋਣਾ, ਬਸ ਛੋਟ ਹੋਣੀ ਆ ਉਹ
ਬਸ
ਠੀਕ ਹੈ, ਠੀਕ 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 ਹੈ,
ਆਪਣੀ ਖੁਸ਼ੀ ਦੀ, ਉਹ ਵੀ ਬਸ ਕੋਈ ਮਾਨਤਾ ਨਹੀਂ ਆ।
ਬਸ
ਦੁੱਧ ਯਾਰਾਂ ਤੇ ਵੀਹ ਕਿਲੋ ਨੂੰ ਗਾਂ ਮਤਲਬ ਐ ਮਜ਼ੇ ਨਾਲ ਦੇਈ ਜਾਊਗੀ। ਤੇ ਗਰਮੀ 'ਚ ਵੇਲੋ ਆ ਧੁੱਪੇ ਬੰਨੀ ਮਸਾ ਕਰ ਲੱਗੀ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਰੇਟ ਵੀ ਬਿਲਕੁਲ ਨਾਰਮਲ ਪਚਵੰਜਾ ਹਜ਼ਾਰ ਰੁਪਇਆ।
ਇਹਦਾ ਬੱਚਾ ਛੱਡ,
ਪਹਿਲਾਂ ਟੋਕਨ ਇਹਦਾ ਹੀ ਪੈਣਾ।
ਠੀਕ ਹੈ ਜੀ।
ਹਾਂਜੀ,
ਇਹਦਾ ਬੱਚਾ ਛੱਡ।
ਤੇ ਆਈਏ ਬਾਈ ਜੀ ਇਸ ਗਾਂ ਦੀ ਦਸੀਏ ਡਿਟੇਲ, ਇਹ ਕਿੰਨਾ ਸੂਆ ਸੂਈ ਹੈ?
ਇਹ ਇਹ ਪਰਸੋਂ ਸੂਈਆਂ ਚਾਰ ਗਾਵਾਂ, ਤੁਹਾਨੂੰ ਉਹਨਾਂ ਤਿੰਨਾਂ ਗਾਵਾਂ ਨਾਲ ਸੂਈ ਆ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਇਹ ਇਹਦਾ ਬੱਚਾ ਜੀ, ਹਾਂਜੀ ਆ ਬੱਚਾ,
ਬੱਚਾ ਦਾ? ਠੀਕ ਠੀਕ ਹੈ ਜੀ। ਯਾਨੀ ਕਿ ਤਿੰਨਾਂ ਮਗਰ ਵੱਛੇ, ਤਿੰਨਾਂ ਮਗਰ ਵੱਛੀ।
ਹਾਂਜੀ ਤਿੰਨਾਂ ਮਗਰ ਬੱਚਾ
ਠੀਕ ਹੈ ਜੀ। ਆਹ ਲਓ ਦੋਸਤੋ, ਦੀ ਥਣਾਂ ਦੀ ਕੁਆਲਿਟੀ ਕਰੋ ਚੈੱਕ।
ਧਾਰਾ ਇੱਥੇ ਮਾਰ ਦੋ ਭਾਵੇਂ,
ਏਦਾਂ ਹੀ ਆ ਕੇ।
ਐਦਾਂ ਹੀ ਦੋ ਦੋ ਧਾਰਾਂ ਵੀ ਮਾਰਦੇ ਹਨ।
ਲਾਓ ਕਬਜ਼ਾ ਲਾਓ, ਕੋਈ ਗੱਲ ਨਹੀਂ, ਤੇ ਮਾਰ ਦੇ ਧਾਰਾ,
ਹਾਂ ਆ ਦੇਖੋ,
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀਆਂ ਸੀਲਸ ਲੱਗ।
ਵੀਡੀਓ ਲੰਮੀ ਹੋ ਜਾਂਦੀ ਨਾ।
ਲਓ ਜੀ, ਠੀਕ ਹੈ ਜੀ।
ਖੈਰਾ ਸਾਹਿਬ, ਇਹ ਤੇ ਇਹੋ ਜਿਹੀਆਂ ਗਾਈਆਂ ਨਾ
ਆ ਦੇਖੋ।
ਹਾਂਜੀ ਹਾਂਜੀ,
ਭਾਵੇਂ ਬੱਚੇ ਸਾਈਡ ਤੇ ਭਾਵੇਂ ਜਾਂਦਿਆ ਕਰ ਦੇਣਾ, ਕੋਈ ਗੱਲਬਾਤ ਨਹੀਂ।
ਠੀਕ ਹੈ, ਛੱਡ ਦੋ ਵਿੱਚ।
ਉਹਦੀ ਤਾਂ ਧਾਰਾ ਮਾਰ ਕੇ ਖਾਤੀਆਂ, ਉਹ ਵੀ ਬਹੁਤ ਜ਼ਿਆਦਾ ਸੀਲ ਹੈ।
ਹਾਂਜੀ ਹਾਂਜੀ। ਤੇ ਇਹਦਾ ਇਹਦਾ ਬਾਈ ਜੀ ਮੁੱਲ?
ਇਹਦਾ ਮੁੱਲ ਭਾਈ ਕਰਨ ਨੂੰ ਪਝੱਤਰ ਕਰਦੇ ਆ, ਪੈਂਹਠ ਨੂੰ, ਸੱਠ ਨੂੰ ਇਹ ਦੇ ਦਾਂਗੇ।
ਹੂੰ ਸੱਠ ਹਜ਼ਾਰ ਰੁਪਏ। ਠੀਕ ਹੈ, ਠੀਕ ਹੈ।
ਹਾਂਜੀ ਸੱਠ ਨੂੰ ਦੇ।
ਦੋ ਹਜ਼ਾਰ ਦਾ ਭਾਜੀ ਮਾਨਤਾ ਅਠਵੰਜਾ ਹਜ਼ਾਰ ਬਸ ਆ, ਕੋਈ ਛੱਡ ਛੁੱਟ ਗਈ ਆ, ਕੋਈ ਜ਼ਿਆਦਾ ਇੱਥੇ ਨਹੀਂ ਹੋਣਾ।
ਅਠਵੰਜਾ ਹਜ਼ਾਰ ਹੋ ਗਿਆ ਹੈ ਨਾ। ਠੀਕ ਠੀਕ ਠੀਕ।
ਹਾਂਜੀ, ਉਹ ਪਹਿਲੀ ਵੀਡੀਓ ਆ ਤੇ
ਲਓ ਜੀ ਦੋਸਤੋ, ਠੀਕ ਹੈ ਜੀ,
ਪਹਿਲੀ ਵੀਡੀਓ ਤਾਂ ਵੀ ਥੋੜੀ ਨਰਮ ਪਾਈ, ਗਾਹਕ ਲੱਗਣਗੇ, ਗਾਹਕ ਗਝਾਉਣੇ ਆ ਖੈਰਾ ਸਾਹਿਬ,
ਠੀਕ ਹੈ ਜੀ, ਠੀਕ ਠੀਕ ਹੈ,
ਆਪਣੀਆਂ ਭਾਵੇਂ ਦੋ ਟਾਈਮ ਚੋਕੇ ਖੜਨ,
ਤੇ
ਠੀਕ ਹੈ,
ਭਾਵੇਂ
ਕੋਈ ਕੇ
ਠੀਕ ਹੈ।
ਆਨਲਾਈਨ ਮੰਗਾ ਲੈਣ,
ਗਰੰਟੀ ਵਾਲੀਆਂ ਬੈਠੀਆਂ।
ਅੱਜ ਸੂਏ ਸੋਏ ਪਹੂ ਹੈ ਨਾ।
ਹਾਂ
ਸੂਏ ਸਵਾਏ ਪਸ਼ੂ ਆ, ਭਾਵੇਂ ਆਨਲਾਈਨ ਮੰਗਾ ਲੈਣ, ਬਾਕੀ ਥਣਾ ਦੀ ਆਪਣੀ ਗਰੰਟੀ ਹੋਊ ਬਾਅਦ ਘਾਟ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹਨੂੰ ਮਾੜੀ ਜੀ ਵੀਰ ਤੋੜ ਕੇ ਦਿਖਾ ਦਈਏ।
ਆ ਤੋਰੀ
ਇੱਕ ਹੋਰ ਗੱਲ, ਆਪਣੀ ਜੇਰ ਦੀ ਭੂਰ ਛਿੱਟੇ ਦੀ ਆਪਣੀ ਗਰੰਟੀ ਹੋਊ।
ਗਰੰਟੀ ਹੈ।
ਠੀਕ ਹੈ ਜੀ।
ਕੋਈ ਜਨਾਨੀ ਨੂੰ ਗਾਂ ਮਾਰੇ, ਉਹ ਕਿਸੇ ਟਾਈਮ ਭੈਣਾਂ ਹੀ ਫੋਨ ਕਰਦੀਆਂ, ਬਹੁਤ ਜਾਂਦੀਆਂ ਭੈਣਾਂ ਹੀ ਗਾਈਆਂ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਹਾਂਜੀ, ਕੋਈ ਖਾਣ ਦੀ ਤੰਗੀ ਨਹੀਂ ਹੋਊਗੀ, ਜਿੱਦਾਂ ਮਰਜ਼ੀ ਜਿਹੋ ਜਿਹਾ ਮਰਜ਼ੀ ਪਾਈ ਜਾਣ।
ਲਓ ਜੀ ਦੋਸਤੋ, ਚੈੱਕ ਕਰ ਲਓ।
ਇਹ ਗਾਂ ਦੁੱਧ ਕਰੂਗੀ ਵੀਹ ਲੀਟਰ।
ਠੀਕ ਹੈ ਜੀ।
ਹਾਂਜੀ ਹੁਣ ਜੀ ਸੋਲਾਂ ਕਿਲੋ ਬੋਲਾ, ਹੁਣ ਪੰਦਰਾਂ ਸੋਲਾਂ ਕਿਲੋ ਪੌਲੀ ਆ,
ਇਹਦੇ ਥੱਲੇ ਕਿੰਨਾ ਹੁਣ ਮੌਕੇ ਤੇ ਦੱਸਿਆ ਜੀ?
ਪੰਦਰਾਂ ਦੀ ਭਾਜੀ ਗਰੰਟੀ ਆਪਣੀ।
ਪੰਦਰਾਂ ਪੰਦਰਾਂ ਕਿਲੋ ਬੋਲਾ ਖੁੱਲਾ ਹੈ,
ਠੀਕ ਹੈ ਜੀ। ਇੱਕ ਮਿੰਟ ਰੱਖ ਲਈ, ਲੱਤ ਮਾੜੀ ਜੀ ਬੈਕ ਕਰ ਲਈ। ਲਓ ਜੀ।
ਆਵੇ ਤਾਂ ਭਾਵੇਂ ਫੇਰ ਇੱਦਾਂ ਪੈ ਜਾਓ, ਗਾਂ ਉਧਰ ਬੱਚਾ ਉਧਰ ਹੈ ਨਾ,
ਉਸੇ ਵੇਲੇ ਪਸਮਾ
ਹਾਂਜੀ ਹਾਂਜੀ, ਲਓ ਜੀ ਦੋਸਤੋ, ਕਰੋ ਜੀ
ਦੇਖੋ
ਆ ਬੋਲਾ ਹੀ ਹੈ।
ਚੈੱਕ। ਠੀਕ ਹੈ ਵੀ, ਠੀਕ ਹੈ ਵੀ, ਠੀਕ ਹੈ। ਛੱਡ ਦੇ, ਛੱਡ ਦੇ ਭਾਈ।
ਮੈਂ ਨਾ ਭਾਈ ਇੱਥੇ ਮਰਜ਼ੀ ਲਗਾਵਾ। ਬਹੁਤ ਯਾਰੀ ਬੋਲੀ ਆ ਕਹਿਣਾ ਸਾਹਿਬ।
ਹਾਂ, ਠੀਕ ਹੈ, ਠੀਕ ਠੀਕ ਹੈ। ਲਓ ਜੀ ਦੋਸਤੋ, ਕਰ ਲਓ ਚੈੱਕ। ਇਹਦਾ ਮੁੱਲ ਹੈਗਾ ਜੀ ਵੀਰ ਜੀ ਕਿੰਨਾ? ਬਾਹਠ ਹਜ਼ਾਰ, ਅਠਵੰਜਾ ਹਜ਼ਾਰ ਰੁਪਏ।
ਨਹੀਂ, ਅਠਵੰਜਾ ਹਜ਼ਾਰ ਰੁਪਇਆ ਲੈਣ ਦੇਣ, ਮੁੱਲ ਦਾ ਪੈਂਹਠ ਆ, ਸੱਠ ਸੱਠ ਤੇ ਦੋ ਮਣ ਅਠਵੰਜਾ ਹਜ਼ਾਰ ਦੀ।
ਠੀਕ ਠੀਕ ਹੈ ਜੀ,
ਕੋਈ ਮੇਰਾ ਵੀਰ ਜੋੜਾ ਲਊਗਾ ਨਾ, ਇੱਕ ਆਫਰ ਹੈਗੀ ਆ, ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰਦਾ ਕੋਈ ਬੰਦਾ ਜੋੜਾ ਲਊ, ਕੱਲੀ
ਬਸ
ਠੀਕ ਠੀਕ ਹੈ।
ਵਾਲਾ ਨਹੀਂ, ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰਦਾ ਕੋਈ ਜੋੜਾ ਲਊ, ਕੋਈ ਵੀ ਜੋੜਾ ਲਊ।
ਮਤਲਬ ਛੇ ਗਾਵਾਂ ਚ ਜਿਹੜਾ ਵੀ ਬੰਦਾ ਜੋੜਾ ਖਰੀਦੇ ਹੈ ਨਾ। ਠੀਕ ਹੈ ਜੀ। ਲਓ ਦੋਸਤੋ, ਛੇ ਨਗ ਦਿਖਾਇਆ, ਜਿਹੜਾ ਕਿ ਵੀਰ ਜੋੜਾ ਖਰੀਦੂਗਾ ਤੇ ਦੋ ਸੌ ਕਿਲੋਮੀਟਰ ਤੱਕ ਪਹੁੰਚ ਉਹਦੀ ਹੋਊਗੀ।
ਕਿਹੜਾ ਸਾਹਿਬ ਆਹ ਵਿਖਾ ਦਿਓ ਫੇਰ ਇੱਕ ਕਰ ਸੋਵੇਂ ਗਾਈਆਂ ਆਹ ਕਰੋ, ਗਾਈਆਂ ਬਹੁਤ ਹੀ ਜ਼ਿਆਦਾ ਚੰਗੀਆਂ ਗਾਈਆਂ।
ਲਓ ਜੀ,
ਬੱਲੇ ਦੇ ਵਿਖਾ ਲਓ ਆਰਡਰ ਉਹਨਾਂ ਦੇ ਬਹੁਤ ਹੀ ਜ਼ਿਆਦਾ ਸਾਫ ਹੈ।
ਆਹ ਦੋਸਤੋ ਮੈਂ ਤੁਹਾਨੂੰ ਇਹਦੇ ਥਣਾਂ ਦੀ ਕੁਆਲਿਟੀ ਚੈੱਕ ਕਰਾਉਣਾ।
ਆ ਕੱਢ ਕੱਢਦੀ ਬਾਹਰ ਥੋੜੀ।
ਲਓ ਜੀ,
ਦੇਖੋ ਸ਼ੋਰਟ ਬਣਾ।
ਹਾਂਜੀ।
ਇੱਕ ਆ ਵੀ ਕਹਿ ਤੁਹਾਨੂੰ ਖਾਓ। ਇਹ ਗਰਮੀਆਂ ਤੋਹਫੇ ਆ, ਇਹ ਚਾਰ ਚਾਰ ਮਹੀਆਂ ਦੇ ਕੰਮ ਕਰਨ ਵਾਲੀਆਂ ਦੋਵੇਂ ਗਾਈਆਂ ਆ।
ਲਓ ਜੀ ਦੋਸਤੋ। ਠੀਕ ਹੈ ਜੀ।
ਜਿਹੜੇ ਘਰ ਜੋੜਾ ਚੱਲ ਜੂਗਾ ਨਾ, ਵੀਹ ਵੀਹ ਕਿਲੋ ਦੇ ਸਟਾਮ ਤੇ ਲਗਾ ਲੈਣ, ਵੀਹ ਵੀਹ ਕਿਲੋ ਦੀ ਗਰੰਟੀ ਹੋਊਗੀ ਘਰ ਤੱਕ, ਪਰ ਬੰਦਾ ਕੋਈ ਸੇਵਾ ਕਰਨ ਵਾਲਾ ਹੋਵੇ।
ਹਾਂਜੀ ਹਾਂਜੀ। ਠੀਕ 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 ਹੈ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਲਓ ਦੋਸਤੋ, ਛੇ ਨਗ ਤੁਹਾਨੂੰ ਮੈਂ ਦਿਖਾਏ ਆ ਗਾਵਾਂ ਦੇ ਵਿੱਚ, ਤਿੰਨ ਗਾਵਾਂ ਦੇ ਮਗਰ ਬੱਚੇ ਵੱਛੇ ਤੇ ਤਿੰਨਾਂ ਮਗਰ ਵੱਛੇ। ਸੂਏ ਸਵਾਏ ਪਹੂ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਇਹ ਵੀ ਚਾਹ ਫੜ ਲਿਆ।
ਸੀ ਚਾਹ ਲਿਆ ਕੇ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ। ਪਿੰਡ ਦੋਸਤੋ ਵੀਰ ਦਾ ਟਾਂਗਰਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸੁੱਖਾ ਡੇਅਰੀ ਫਾਰਮ ਤੋਂ ਅੱਜ ਦੀ ਇਹ ਆਪਾਂ ਵੀਡੀਓ ਅਪਲੋਡ ਕੀਤੀ ਹੈ। ਫੋਨ ਨੰਬਰ ਇੱਕ ਵਾਰੀ, ਫੋਨ ਨੰਬਰ ਵੈਸੇ ਵੀਰ ਨੂੰ ਯਾਦ ਨਹੀਂਗਾ, ਮੈਂ ਤੁਹਾਨੂੰ ਬੈਨਰ ਤੇ ਲੱਗਾ ਦਿਖਾ ਦੂੰਗਾ ਤੇ ਬਾਕੀ ਨੰਬਰ ਸਕਰੀਨ ਤੇ ਚੱਲਣਗੇ। ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।